ਗੁਰੂ ਘਰ ਦੇ ਸਾਹਮਣੇ ਇੱਕ ਮਾਂ ਤੇ ਪੁੱਤ ਦੀ ਇੱਕ ਝਟਕੇ ਦੇ ਵਿੱਚ ਜਾਨ ਨਿਕਲ ਗਈ ਹੈ। ਸੀਸੀਟੀਵੀ ਕੈਮਰੇ ਦੀ ਤਸਵੀਰਾਂ ਸਾਹਮਣੇ ਆਈਆਂ ਨੇ, ਬਹੁਤ ਹੀ ਦਰਦਨਾਕ ਤਸਵੀਰਾਂ ਨੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਨੇ ਆ, ਲਾਂਡਰਾ ਨਜ਼ਦੀਕ ਇੱਕ ਗੁਰੂ ਘਰ ਦੇ ਅੱਗੇ ਪਰਿਵਾਰ ਖੜਿਆ ਸੀ। ਦੱਸਿਆ ਜਾਏ ਜਿਸ ਪਰਿਵਾਰ ਦੇ ਵਿੱਚ ਮਾਂ, ਪੁੱਤ ਤੇ ਮਾਂ ਇੱਕ ਪਰਿਵਾਰ ਦੇ ਮੈਂਬਰ ਸੀ, ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਆਂਦੀ ਹੈ ਜੋ ਕਿ ਪੂਰੇ ਪਰਿਵਾਰ ਨੂੰ ਟੱਕਰ ਮਾਰਦੀ ਹੈ। ਦੱਸਿਆ ਜਾ ਰਿਹਾ ਕਿ ਮੌਕੇ ਤੇ ਮਾਂ ਤੇ ਪੁੱਤ ਦੀ ਮੌਤ ਹੋ ਗਈ ਹੈ ਤੇ ਬਾਪ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜੋ ਕਿ ਜੇਰੇ ਇਲਾਜ ਦੇ ਵਿੱਚ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਗੱਡੀ ਵਿੱਚ ਚਕਨਾਚੂਰ ਹੋ ਚੁੱਕੀ ਹੈ। ਸੀਸੀਟੀਵੀ ਕੈਮਰੇ 'ਤੇ ਪੂਰੀ ਘਟਨਾ ਕੈਦ ਹੋ ਗਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਨੇ ਇਸ ਹਾਦਸੇ ਵਾਲੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ ਤੇ ਇਸ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਇਹ ਦਰਦਨਾਕ ਤਸਵੀਰਾਂ ਦੇਖ ਕੇ ਹਰ ਇੱਕ ਬੰਦੇ ਦੇ ਅੱਖਾਂ ਦੇ ਵਿੱਚ ਹੰਝੂ ਆਵੇਗਾ, ਕਿਉਂਕਿ ਕਿਵੇਂ ਮਾਂ ਤੇ ਪੁੱਤ ਦੀ ਜਾਨ ਇੱਕ ਸਮੇਂ ਦੇ ਵਿੱਚ ਨਿਕਲੀ ਹੈ, ਕਿਉਂਕਿ ਕੀ ਪਤਾ ਸੀ ਕਿ ਅੱਜ ਸ਼ਾਮ ਨੂੰ ਉਹਨਾਂ ਨੇ ਘਰ ਨਹੀਂ ਪਹੁੰਚਣਾ, ਕਿਉਂਕਿ ਇਦਾਂ ਦੇ ਹਾਦਸੇ ਰੋਜ਼ਾਨਾ ਸੜਕ ਹਾਦਸੇ ਹੁੰਦੇ ਰਹਿੰਦੇ ਨੇ, ਜਿਸ ਤੋਂ ਬਾਅਦ ਪਰਿਵਾਰ ਦੇ ਪਰਿਵਾਰ ਉਜੜ ਜਾਂਦੇ ਨੇ। ਕਿ ਇਦਾਂ ਦੀ ਹਾਦਸਾ ਇਹ ਵਾਪਰਿਆ ਹੈ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਟੱਬਰ ਹੀ ਤਬਾਹ ਹੋ ਗਿਆ। ਕੀ ਪਤਾ ਸੀ ਕਿ ਸੜਕ ਕਿਨਾਰੇ ਖੜ ਕੇ ਉਹਨਾਂ ਦੀ ਮੌਤ ਉਡੀਕ ਕਰ ਰਹੀ ਹੈ। ਤਾਂ ਇਸ ਨੂੰ ਲੈ ਕੇ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਹਾਂਜੀ, ਅੱਜ ਸਵੇਰੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਤੋਂ ਥੋੜ੍ਹੀ ਨਾਲ ਜੋ ਬੜਾ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੋਟਰਸਾਈਕਲ ਵਾਲਾ ਵੀਰ ਅਤੇ ਉਹਦੀ ਘਰਵਾਲੀ ਤੇ ਲੜਕਾ ਬੈਠੇ ਖੜ੍ਹੇ ਸੀ ਸਾਈਡ ਤੇ, ਤਾਂ ਇੱਕ ਗੱਡੀ ਵਾਲਾ ਆਇਆ ਬਹੁਤ ਫਾਸਟ ਸਪੀਡ ਦੇ ਵਿੱਚ। ਉਹਨੇ ਜਾ ਕੇ, ਡਸਟਰ ਗੱਡੀ ਸੀ, ਉਹਨੇ ਜਾ ਕੇ ਉਹਨਾਂ ਦੇ ਉੱਤੇ ਖੜ੍ਹਿਆਂ ਦੇ ਉੱਤੇ ਚੜ੍ਹਾ ਦਿੱਤੀ। ਜਨਾਨੀ ਦੀ ਤੇ ਬੱਚੇ ਦੀ ਡੈਥ ਮੌਕੇ ਤੇ ਹੋ ਗਈ, ਉਹਨਾਂ ਦੇ ਜੋ ਸਰੀਰ ਛੱਡ ਗਏ ਉਹ ਉਸ ਸਮੇਂ। ਇਹ ਪ੍ਰਸ਼ਾਸਨ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ, ਲਿਖ ਕੇ ਵੀ ਦੇ ਚੁੱਕੇ ਹਾਂ ਕਿ ਇੱਥੇ ਬ੍ਰੇਕਰ ਬਣਾਏ ਜਾਣ, ਤਾਂ ਜੋ ਇਹ ਜੋ ਟ੍ਰੈਫਿਕ ਹੈ ਲਾਈਟਾਂ ਦੇ ਕਰਕੇ ਫਾਸਟ ਚੱਲਦੀ ਹੈ, ਰੋਡ 'ਤੇ ਟ੍ਰੈਫਿਕ ਜ਼ਿਆਦਾ ਹੈ, ਅੱਗੇ ਬਾਲੀਵੁੱਡ ਦਾ ਗੇਟ ਹੈ, ਨਾਲ ਪੈਲਸ ਦਾ ਗੇਟ ਹੈ, ਇਸ ਕਰਕੇ ਟ੍ਰੈਫਿਕ ਸਲੋਅ ਨਹੀਂ ਹੁੰਦੀ, ਜਿਸ ਕਰਕੇ ਹਾਦਸੇ ਵਾਪਰਦੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਪਰਿਵਾਰਾਂ ਦੀ ਜਾਨ ਦੀ ਸੇਫਟੀ ਹੋ ਸਕੇ, ਇਸ ਕਰਕੇ ਇੱਥੇ ਇਹ ਟ੍ਰੈਫਿਕ ਦਾ ਜੋ ਸੁਚਾਰੂ ਢੰਗ ਨਾਲ ਚੱਲ ਸਕੇ, ਸਪੀਡ ਬ੍ਰੇਕਰ ਬਣਾਏ ਜਾਣ, ਜੋ ਇਹ ਹਾਦਸੇ ਨਾ ਵਾਪਰਨ, ਇਹੋ ਹੀ ਮੰਗ ਹੈ।